ਭਾਈ ਸਾਹਿਬ ਨੇ ਕਿਹਾ ਸੀ ਬਈ ਉਹ ਤਾਂ ਆਪਣੇ ਘਰ ਵਿੱਚ ਬੈਠਾ ਹੈ, ਉਹ ਤਾਂ ਪਤਾ ਨਹੀਂ ਕਿਸੇ ਜੰਗਲ ਵਿੱਚ ਕੱਖਾਂ ਦੀ ਛੰਨ ਬਣਾ ਕੇ ਬੈਠਾ ਹੈ, ਪਤਾ ਨਹੀਂ ਉਹਦੇ ਕੋਲ ਕੋਈ ਘਰਘਾਟ ਮਰਲਾ ਕੋਲ ਬੈਠਣ ਵਾਸਤੇ ਜਗ੍ਹਾ ਹੈ ਕਿ ਨਹੀਂ ਹੈ। ਅਸੀਂ ਕਹਾਂਗੇ ਬਈ ਨਹੀਂ, ਉਹਦੇ ਕੋਲ ਤਾਂ ਹੈ ਕੁਝ ਨਹੀਂ, ਉਹ ਨਹੀਂ। ਮਹਾਰਾਜ ਕਹਿੰਦੇ ਨੇ ਆਪਣਾ ਘਰ ਹਿਰਦਾ ਆਪਣੇ ਘਰ ਵਿੱਚ ਟਿਕ ਗਿਆ ਹੈ, ਆਪਣੇ ਅੰਦਰ ਖੁਦ ਬੈਠਾ ਹੈ। ਅਸੀਂ ਸੰਸਾਰ ਦੇ ਅੰਦਰ, ਸੰਸਾਰ ਦੇ ਕਮਰਿਆਂ ਅੰਦਰ ਸਰੀਰ ਨੂੰ ਬਹੁਤ ਬਿਠਾਇਆ ਹੈ, ਬਹੁਤ ਵੇਰ ਬੰਦ ਵੀ ਕੀਤਾ ਹੈ। ਗੁਸਤਾਖੀ ਮਾਫ, ਪਰ ਮਨ ਨਹੀਂ ਜੇ ਉੱਥੇ ਬਹਿੰਦਾ, ਮਨ ਬਾਹਰ ਹੀ ਹੁੰਦਾ ਹੈ, ਕਦੇ ਕਿਤੇ, ਕਦੇ ਕਿਤੇ, ਕਦੇ ਕਿਤੇ, ਕਦੇ ਕਿਤੇ, ਇਹ ਪਤਾ ਨਹੀਂ ਕਿੱਧਰ ਕਿੱਧਰ ਫਿਰਦਾ ਹੈ। ਔਰ ਬੈਠਾ ਜਿਹੜਾ ਰੱਬ ਦਾ ਪਿਆਰਾ ਹੈ ਨਾ, ਉਹ ਆਪਣੇ ਅੰਦਰ ਬੈਠਾ ਹੈ, ਆਪਣੇ ਅੰਦਰ ਨਿਜ ਸਰੂਪ ਦੇ ਵਿੱਚ ਬੈਠਾ ਹੈ, ਸੰਸਾਰ ਦੇ ਵਿੱਚ ਰਹਿੰਦਾ ਹੈ। ਸਰੀਰ ਕਰਕੇ ਸਾਧਨਾ ਕਰਦਿਆਂ ਸੰਪੰਨਤਾ ਹਾਸਲ ਹੋਈ ਏ, ਆਪਣੇ ਅੰਦਰ ਬੈਠ ਗਿਆ ਹੈ। ਜਦੋਂ ਆਪਣੇ ਹਿਰਦੇ ਦੇ ਅੰਦਰ ਜੁੜ ਕੇ ਬੈਠ ਗਿਆ ਨਾ ਗੁਰਸਿੱਖ ਪਿਆਰਾ ਆਰਾਧਕ, ਉਦੋਂ ਕਾਮਨਾ ਹੀ ਕੋਈ ਨਹੀਂ ਰਹਿ ਗਈ। ਕਾਮਨਾਵਾਂ ਬਾਹਰ ਦੀਆਂ ਨੇ, ਸੰਸਾਰ ਵਿੱਚ ਭਟਕਣਾ ਹੈ। ਜਦੋਂ ਅੰਦਰ ਜੁੜ ਜਾਂਦਾ, ਟਿਕ ਜਾਂਦਾ ਹੈ, ਉਦੋਂ ਕਾਮਨਾਵਾਂ ਤੋਂ ਰਹਿਤ ਹੋ ਜਾਂਦਾ ਹੈ, ਸਵੈ ਸਰੂਪ ਦੇ ਵਿੱਚ ਮਿਲ ਜਾਂਦਾ ਹੈ, ਉਹ ਇਹਦੇ ਤੋਂ ਰਹਿਤ ਹੋ ਜਾਂਦਾ ਹੈ। ਅਸਨ ਬਸਨ ਚੱਲ ਆਵਤ ਜੁਗਾਤ ਹੈ। ਅਸਨ ਭੋਜਨ, ਬਸਨ ਬਸਤਰ ਆਪਣੇ ਆਪ ਹੀ ਉਹਦੇ ਕੋਲ ਚੱਲ ਕੇ ਆਉਂਦੇ। ਕੋਈ ਇੱਧਰੋਂ ਆਉਂਦਾ, ਬਾਬਾ ਜੀ ਆਹ ਕੱਪੜੇ ਲਿਆਂਦੇ ਆ ਤੁਸੀਂ ਸਵਾਇਆ ਜੀ, ਬਾਬਾ ਜੀ ਆਹ ਜੋੜਾ ਲਿਆਂਦਾ ਹੈ ਤੁਸੀਂ ਪਾਇਆ ਜੇ। ਤੇ ਭਾਵੇਂ ਬਾਬਾ ਲੱਖ ਵੇਰੀ ਕਹੇ ਬਈ ਫਲਾਨੇ ਨੂੰ ਦੇ ਦਿਓ, ਕਿਸੇ ਨੂੰ ਨਹੀਂ। ਕਿਉਂ ਉਹਦੇ ਤੇ? ਕਿਉਂਕਿ ਉਹਦੇ ਉਹਨੇ ਮੰਗਿਆ ਨਹੀਂ। ਪਰਮਾਤਮਾ ਅੰਦਰ ਵਸਦਾ ਹੈ ਤੇ ਉਤਸ਼ਾਹਤਾ ਦੂਜਾ ਹਿਰਦਾ ਆਕਰਸ਼ਿਤ ਹੋਇਆ, ਖਿੱਚਿਆ ਗਿਆ। ਭਗਵਾਨ ਦੇ ਨਾਲ ਜੁੜਿਆ ਹੈ, ਉਹਨੂੰ ਮੰਗਣ ਜਾਣ ਦੀ ਲੋੜ ਨਹੀਂ। ਉਹਦੇ ਕੋਲ ਆਪਣੇ ਆਪ ਬਸਤਰ ਆਉਣਗੇ, ਧਨ ਆਵੇਗਾ ਔਰ ਆਪਣੇ ਆਪ ਭੋਜਨ ਆਵੇਗਾ। ਇੱਕ ਉਹ ਆ ਜਿਹੜਾ ਸਾਡੇ ਦਰਵਾਜ਼ੇ ਤੇ ਆਉਂਦਾ ਹੈ ਤੇ ਕਹਿੰਦਾ ਉਹ ਮਰ ਗਿਆ, ਮੈਂ ਭੁੱਖਾ ਹੋਏ, ਮੈਨੂੰ ਕਿਤਿਓਂ ਰੋਟੀ ਨਹੀਂ ਮਿਲੀ, ਰੋਟੀ ਦੇ ਦਿਓ। ਤੇ ਜਦੋਂ ਐਂ ਦੇਖੀਦਾ ਨਾ, ਉਹਦੇ ਵੱਲ ਗਹਿਰੀਆਂ ਅੱਖਾਂ ਨਾਲ ਦੇਖੀਦਾ, ਅੰਦਰੋਂ ਮਾਰ ਦੇਣ ਵਾਲੀਆਂ ਨਜ਼ਰਾਂ ਨਾਲ, ਤੇ ਉਹਦੇ ਲਈ ਪਤਾ ਨਹੀਂ ਕਿੰਨੇ ਕੁ ਫੁਰਨੇ ਉੱਠਦੇ।
ਜਿਹੜਾ ਸਾਡੇ ਦਰਵਾਜ਼ੇ ਤੇ ਆ ਕੇ ਮੰਗਦਾ ਹੈ, ਉਹਦੇ ਲਈ ਪਤਾ ਨਹੀਂ ਸਾਡੇ ਖਿਆਲ ਖਿਆਲਾਤ ਕੀ ਕੀ ਬਣ ਜਾਂਦੇ ਨੇ। ਮਗਰ ਇੱਕ ਨਾਮ ਜਪਣ ਵਾਲਾ, ਰੱਬ ਦੇ ਦਰ ਤੇ ਰਹਿਣ ਵਾਲਾ, ਰੱਬ ਨਾਲ ਜੁੜਿਆ ਹੋਇਆ, ਰੱਬ ਦੇ ਮਾਰਗ ਦਾ ਮੁਤਲਾਸ਼ੀ ਢੂੰਢਾਊ ਚੱਲਦਾ ਹੈ, ਕੋਈ ਥੋੜਾ ਚੱਲਿਆ ਹੈ, ਕੋਈ ਬਹੁਤਾ ਚੱਲਿਆ ਹੈ। ਇੱਕ ਉਹਨੂੰ ਘਰੇ ਆ ਕੇ ਪੁੱਛਦਾ ਹੈ, ਬਈ ਗੁਰਸਿੱਖਾ ਭੋਜਨ ਚਾਹੀਦਾ ਹੈ, ਬਸਤਰ ਚਾਹੀਦਾ ਹੈ। ਬਸ ਫਰਕ ਇੰਨਾ ਕਿ ਉਹਦੇ ਲਈ ਨਜ਼ਰੀਆ ਤਾਂ ਸਾਫ਼ ਹੋਇਆ ਹੈ, ਕੁਝ ਨਾ ਕੁਝ ਭਗਵਾਨ ਦੀ ਰਹਿਮਤ ਹੈ, ਕੁਝ ਨਾ ਕੁਝ ਪ੍ਰਭੂ ਦੀ ਰਹਿਮਤ ਹੈ ਤਾਂ, ਨਹੀਂ ਤੇ ਉਹ ਵੀ ਪੰਜ ਤੱਤਾਂ ਦਾ ਸਰੀਰ ਏ ਤੇ ਉਹ ਵੀ ਪੰਜ ਤੱਤਾਂ ਦਾ ਸਰੀਰ ਏ। ਪੰਜ ਤੱਤਾਂ ਦਾ ਸਰੀਰ ਦਰਵਾਜ਼ੇ ਤੇ ਖੜਾ ਹੈ, ਉਹਨੂੰ ਲਾਹਣਤਾਂ ਪਾਈਆਂ ਜਾ ਰਹੀਆਂ। ਪੰਜ ਤੱਤਾਂ ਦਾ ਸਰੀਰ ਪਤਾ ਨਹੀਂ ਕਿੰਨੀ ਦੂਰ ਬੈਠਾ ਹੈ, ਉਹਦੇ ਲਈ ਘਰੋਂ ਹੀ ਖਿਆਲ ਬਣਦੇ ਆ, ਚੀਜ਼ ਲੈ ਕੇ ਜਾਣੀ ਆ, ਇਹ ਚੀਜ਼ ਅਰਪਿਤ ਕਰਨੀ ਹੈ, ਇਹ ਭੇਟ ਕਰਨੀ ਹੈ, ਇਹ ਸੁਲਾ ਕੇ ਦੇ ਕੇ ਆਉਣੀ ਹੈ, ਇਹ ਪਵਾ ਕੇ ਆਉਣੀ ਹੈ। ਔਰ ਕਿਉਂ ਬਣਿਆ? ਗੱਲ ਭਗਵਾਨ ਦੀ, ਰੱਬ ਨਾਲ ਜਿਹੜਾ ਜੁੜ ਗਿਆ ਹੈ, ਉਹਦੇ ਲਈ ਉਹਦੇ ਕੋਲ ਇਹ ਚੀਜ਼ਾਂ ਆਪ ਚੱਲ ਕੇ ਆਉਂਦੀਆਂ ਨੇ, ਆਪ ਆਪ ਚੱਲਦੇ। ਮੈਂ ਇੱਕ ਹੋਰ ਗੱਲ ਕਰਦੇ ਹਾਂ, ਸਮਝਣਾ ਸੁਖਾਲਾ। ਸੰਸਾਰ ਦੇ ਅੰਦਰ ਇਹ ਬੜੀ ਪਰਬਲ ਇੱਛਾ ਆ, ਕਹਿੰਦੇ ਬਈ ਪਰਿਵਾਰ ਧੀਆਂ ਪੁੱਤਰ ਹੋਣਗੇ ਤੇ ਸੰਭਾਲਣਗੇ ਸਾਨੂੰ। ਬਈ ਜਿਹਦਾ ਕੋਈ ਨਹੀਂ ਉਹਨੂੰ ਕੌਣ ਸੰਭਾਲਦਾ? ਬੜੇ ਤਵੱਜੋ ਦਿਆ ਜੇ, ਧਿਆਨ ਨਾਲ ਸੁਣਿਆ ਜੇ ਇਸ ਨੂੰ। ਬਈ ਸਾਡੇ ਧੀਆਂ ਪੁੱਤਰ ਪਰਿਵਾਰ ਹੋਣਗੇ ਤੇ ਸਾਡੀ ਸਾਰ ਸੰਭਾਲ ਕਰ ਲੈਣਗੇ। ਤੇ ਮੈਂ ਉਹ ਵੀ ਵੇਖੇ ਜਿਨ੍ਹਾਂ ਦੇ ਕਿੰਨੇ ਕਿੰਨੇ ਧੀਆਂ ਪੁੱਤਰ ਜਾਇਦਾਦ ਵਾਲੇ ਰੁਲਦੇ ਹੋਏ, ਤੇ ਮੈਂ ਕਿਹਾ ਬਈ ਇਹ ਕੀ ਹੈ? ਜੇ ਇੱਥੋਂ ਹੀ ਸੁੱਖ ਹੈ, ਇਹਨਾਂ ਨੇ ਸਾਰ ਸੰਭਾਲ ਕਰਨੀ, ਇਹ ਕੀ ਹੈ? ਬਹੁਤ ਤੁਸੀਂ ਦੇਖੋਗੇ ਬੜੇ ਬੜੇ ਲੋਕ ਜਿਹੜੇ ਅੱਜ ਆਸ਼ਰਮਾਂ ਦੇ ਅੰਦਰ ਬੈਠੇ ਨੇ, ਬਿਰਧ ਆਸ਼ਰਮਾਂ ਦੇ ਵਿੱਚ ਬੈਠੇ ਨੇ, ਕੋਈ ਖਬਰ ਨਹੀਂ ਲੈ ਰਿਹਾ। ਇੱਕ ਉਹ ਸਾਧੂ ਜਾਣੇ, ਇੱਕ ਉਹ ਗੁਰਸਿੱਖ ਪਿਆਰਾ ਹੈ ਜਿਹਦਾ ਕਿਸੇ ਨਾਲ ਵੀ ਨਾਤਾ ਨਹੀਂ ਔਰ ਰੱਬ ਦੇ ਮਾਰਗ ਤੇ ਤੁਰਿਆ ਹੈ, ਉਹਨੂੰ ਜਰਾ ਕੁ ਆਂਚ ਆਉਂਦੀ ਤੇ ਸਾਰਾ ਸੰਸਾਰ ਹੀ ਭੱਜ ਦੌੜਦਾ ਹੈ, ਸਾਰਾ ਸੰਸਾਰ ਹੀ ਭੱਜ ਤੁਰਦਾ ਹੈ ਉਹਦੇ ਦੁੱਖ ਵੱਲ ਨੂੰ, ਉਹਦੀ ਸਾਰ ਖਬਰ ਲੈਣ ਵੱਲ ਨੂੰ, ਔਰ ਉਹਦਾ ਇਲਾਜ ਕਰਾਉਣ ਵਾਸਤੇ, ਉਹਦੇ ਦੁੱਖ ਸੁੱਖ ਵਿੱਚ ਸ਼ਾਮਲ ਹੋਣ ਵਾਸਤੇ। ਕਿਆ ਕਹੀਏ, ਸੁੱਖ ਉਹਨੂੰ ਮਿਲਣਾ ਹੈ ਜਿਹਨੂੰ ਪਰਮਾਤਮਾ ਦੇਵੇਗਾ। ਇਹ ਮਤਾਂ ਇਸ ਭਰਮ ਵਿੱਚ ਪਾਓ ਕਿ ਮੇਰੇ ਪੁੱਤਰਾਂ ਤੋਂ ਮੈਨੂੰ ਸੁੱਖ ਮਿਲੇਗਾ, ਮੇਰੇ ਪੁੱਤਰ ਮੈਨੂੰ ਸੰਭਾਲਣਗੇ, ਮੇਰੀਆਂ ਧੀਆਂ ਮੈਨੂੰ ਸੰਭਾਲਣਗੀਆਂ। ਕਹਿੰਦੇ ਨਹੀਂ ਹੈ।
ਰੱਬ ਤੋਂ ਮੰਗ, ਰੱਬ ਤੇਰੀ ਸੰਭਾਲ ਕਰੇਗਾ ਤੇ ਤਾਂ ਹੋਣੀ ਓ, ਨਹੀਂ ਤੇ ਘਰ ਵਾਲੇ ਵੀ ਠੇਡੇ ਮਾਰ ਮਾਰ ਕੇ ਕੱਢ ਦਿੰਦੇ ਨੇ, ਕੱਢ ਦਿੰਦੇ ਠੇਡੇ ਮਾਰ ਮਾਰ ਕੇ ਔਰ ਘਰ ਦੇ ਵਿੱਚੋਂ ਬਾਹਰ। ਇੱਥੋਂ ਤੱਕ ਵੀ ਕਿ ਕਈ ਡਾਂਗਾਂ ਮਾਰਦੇ ਹੋਏ ਵੀ ਦੇਖੇ, ਜਿਹੜੇ ਪਾਲੇ ਪੋਸ਼ੇ ਨਾ ਉਹਨਾਂ ਨੂੰ ਡਾਂਗਾਂ ਮਾਰਦੇ ਹੋਇਆਂ ਨੂੰ ਵੀ ਦੇਖਿਆ ਗਿਆ, ਲੱਫੜ ਮਾਰਦੇ ਹੋਏ ਵੀ ਦੇਖਿਆ। ਆ ਥੋੜੇ ਜਿਹੇ ਦਿਨ ਪਹਿਲਾਂ ਇੱਕ ਕਲਿੱਪ ਵਾਇਰਲ ਹੋ ਰਹੀ ਸੀ ਕਿ ਇੱਕ ਨੂੰਹ ਤੇ ਪੁੱਤ ਕਿਸੇ ਸ਼ਹਿਰ ਦੇ ਵਿੱਚ ਉਹ ਆਪਣੇ ਬਾਪ ਨੂੰ ਡਾਂਗਾਂ ਨਾਲ ਕੁੱਟੇ ਪਿਆ ਤੇ ਨੂੰਹ ਸੱਸ ਦੇ ਗੁੱਤ 'ਚ ਪਾਇਆ ਹੱਥ ਤੇ ਮਾਰੇ। ਉਹ ਕਦੇ ਬਜ਼ੁਰਗ ਆਪਦੇ ਘਰ ਵਾਲੀ ਨੂੰ ਨੂੰਹ ਤੋਂ ਛਡਾਉਣ ਜਾਵੇ, ਜਦੋਂ ਪੁੱਤ ਉਹਦੇ ਡਾਂਗਾਂ ਮਾਰੇ ਉਹ ਜੀ ਪਿਆ ਨਹੀਂ ਉਹਨੂੰ ਛਡਾਉਣ ਆਵੇ। ਲਾਗੇ ਉਹ ਇੱਕ ਛਡਾਉਣ ਵੀ ਆਇਆ ਤੇ ਉਸ ਨੂੰ ਵੀ ਉਹਨਾਂ ਮੰਦਾ ਚੰਗਾ ਬੋਲਿਆ। ਕਾਹਦੇ ਲਈ? ਕਿ ਤੁਸੀਂ ਸਾਡੇ ਤੇ ਬੋਝ ਬਣ ਗਏ ਹੋ, ਬੋਝ ਬਣ ਗਏ ਹੋ। ਆਪਣੇ ਬੱਚੇ ਪਾਲੀਏ, ਤੁਹਾਨੂੰ ਪਾਲੀਏ, ਕਦੇ ਤੁਹਾਨੂੰ ਕੁਝ ਚਾਹੀਦਾ, ਕਦੇ ਕੁਝ ਚਾਹੀਦਾ ਹੈ। ਚੰਗੀ ਕੋਠੀ ਚੰਗੇ ਸ਼ਹਿਰ ਦੇ ਵਿੱਚ ਸੀ ਉਹ, ਤੇ ਕਿਸੇ ਨੇ ਜਿਹੜੀ ਵੀਡੀਓ ਬਣਾਈ ਨਾ, ਉੱਪਰਲੀ ਮੰਜ਼ਲ ਤੋਂ ਖਲੋ ਕੇ ਬਣਾਈ ਹੋਈ ਸੀ ਵੀ ਆਹ ਦੇਖੋ ਇਹਨਾਂ ਦਾ ਹਾਲ ਦੇਖੋ। ਕਿੱਥੇ ਕਿਹਦੇ ਤੋਂ ਸੁੱਖ ਮੰਗਦੇ ਆ? ਕਦੇ ਮਾਂ ਬਾਪ ਨੇ ਨਹੀਂ ਸੀ ਕਿਹਾ ਕਿ ਅਸੀਂ ਆਪਾ ਪਾਲੀਏ ਕਿ ਬੱਚਿਓ ਤੁਹਾਨੂੰ ਪਾਲੀਏ। ਕਦੇ ਬੱਚਿਆਂ ਨੂੰ ਕੋਈ ਫਿਕਰ ਰਿਹਾ ਬਈ ਮਾਂ ਬਾਪ ਦੇ ਹੁੰਦੇ ਆ ਬਈ ਕਿੱਥੋਂ ਲਿਆਉਣਾ, ਕਿੱਥੇ ਦੇਣਾ, ਕਿੱਥੇ ਜਾ ਕੇ ਕੀ ਕਰਨਾ ਹੈ, ਕੱਪੜਾ ਲਿਆਉਣਾ ਹੈ, ਆ ਚਾਹੀਦਾ ਹੈ। ਤੇ ਜੇ ਮਾਂ ਬਾਪ ਨੇ ਕੋਈ ਬਜ਼ੁਰਗੀ ਵਿੱਚ ਆ ਕੇ ਚਾਰ ਦਮੜੀਆਂ ਮੰਗ ਲਈਆਂ ਨੇ, ਮਾਂ ਬਾਪ ਨੇ ਦਵਾਈ ਮੰਗ ਲਈ ਹੈ, ਤੇ ਮਨ ਅੰਦਰ ਖਿਆਲ ਆਇਆ ਦੂਜਾ ਕਰੇ, ਉਹ ਦੂਜਾ ਦਵਾਈ ਦਵਾਵੇ। ਜੇ ਦੋ ਤਿੰਨ ਪੁੱਤੀਆਂ ਪੁੱਤਰ ਹੋਣ ਨਾ, ਦੂਜਾ ਦਵਾਈ ਦਵਾਵੇ, ਦੂਜਾ ਰੋਟੀ ਖਵਾਵੇ, ਦੂਜਾ ਕੱਪੜੇ ਸੁਲਾ ਕੇ ਦੇਵੇ, ਦੂਜਾ ਆ ਕਰੇ। ਤੇ ਜੇ ਤੇਰੇ ਮਾਂ ਬਾਪ ਇਹ ਕਹਿੰਦੇ ਮੈਂ ਤਾਂ ਦੂਜੇ ਨੂੰ ਸੰਭਾਲਾਂਗਾ, ਤੇਰੇ ਤੋਂ ਕੀ ਲੈਣਾ, ਤੇ ਤੂੰ ਥਿਆਉਣਾ ਨਹੀਂ ਸੀ ਜੇ ਤੈਨੂੰ ਯਤੀਮਖਾਨੇ ਛੱਡ ਆਉਂਦੇ ਤਾਂ। ਉਹਨਾਂ ਨੇ ਐਸਾ ਨਹੀਂ ਕੀਤਾ। ਇਹ ਨੌਬਤਾਂ ਤਾਂ ਆਈਆਂ ਜਦੋਂ ਅਸੀਂ ਗੁਰਮਤ ਤੋਂ, ਗੁਰੂ ਤੋਂ ਦੂਰ ਚਲੇ ਗਏ। ਇੱਛਾਵਾਂ ਸੰਸਾਰ ਤੇ ਰੱਖੀਆਂ ਤੇ ਸੰਸਾਰ ਤੋਂ ਟੁੱਟਣ ਲੱਗ ਪਈਆਂ, ਜੁੜੀਆਂ ਨਹੀਂ। ਨਿਰੰਕਾਰ ਤੇ ਇੱਛਾ ਰੱਖ, ਸੁੱਖ ਤੇਰੀ ਜੇ ਸੇਵਾ ਅਖੀਰ ਤੇ ਹੋਣੀ ਹੈ ਨਾ, ਨਿਰੰਕਾਰ ਨੇ ਕਿਰਪਾ ਕੀਤੀ ਤਾਂ ਹੋਣੀ, ਨਹੀਂ ਤੇ ਤੇਰੇ ਆਪਣਿਆਂ ਨੇ ਵੀ ਠੁੱਡੇ ਮਾਰ ਮਾਰ ਕੇ ਬਾਹਰ ਕੱਢ ਦੇਣਾ ਹੈ।
ਉਹ ਰੱਬ ਦੇ ਪਿਆਰੇ ਦੀ ਸੇਵਾ ਤਾਂ ਹੈ, ਉਹਦਾ ਸਤਿਕਾਰ ਤਾਂ ਹੈ। ਤੇਰੇ ਘਰ ਦੇ ਬੱਚੇ ਤਾਂ ਤੇਰਾ ਸਤਿਕਾਰ ਨਹੀਂ ਕਰਦੇ, ਤੁਸੀਂ ਤਾਂ ਹੁਣੇ ਸਤਿਕਾਰ ਨਹੀਂ ਕਰਦੇ, ਕੱਲ ਕਿੰਨੇ ਦੇਖਿਆ? ਕਹਿੰਦੇ ਤੇਰਾ ਸਤਿਕਾਰ ਸੰਸਾਰ ਵਿੱਚ ਬਹਾਲ ਹੋਣਾ ਹੈ ਤੇ ਉਹ ਪ੍ਰਭੂ ਦੇ ਕਰਕੇ ਹੋਣਾ ਹੈ। ਇੱਜ਼ਤ ਪਤ ਪ੍ਰਭੂ ਨੇ ਰੱਖਣੀ, ਉਹਦੇ ਅੱਗੇ ਅਰਜ਼ੋਈ ਕਰਿਆ ਕਰ। ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਕਹਿੰਦੇ, ਪ੍ਰਭ ਜੋ ਤੋ ਕੈ ਲਾਜ ਹਮਾਰੀ, ਨੀਲ ਕੰਠ ਨਰਹਰ ਨਾਰਾਇਣ, ਨੀਲ ਬਸਨ ਬਨਵਾਰੀ। ਹੇ ਪ੍ਰਭੂ, ਮੇਰੀ ਲਾਜ ਤੈਨੂੰ ਹੈ, ਤੂੰ ਕਿਰਪਾ ਕਰ। ਪਰਮ ਪੁਰਖ ਪਰਮੇਸ਼ਰ ਸੁਆਮੀ, ਪਾਵਨ ਪੌਣ ਆਹਾਰੀ। ਹੇ ਮਹਾਰਾਜ, ਤੂੰ ਮੇਰੇ ਤੇ ਕਿਰਪਾ ਕਰ। ਕਿਸੇ ਤੋਂ ਨਾ ਸੁੱਖ, ਪਰਮਾਤਮਾ ਤੋਂ ਤੁਧ ਭਾਵੈ ਤਾਂ ਨਾਮ ਜਪਾਵੈ, ਸੁਖ ਤੇਰਾ ਦਿੱਤਾ ਲਈਐ। ਪ੍ਰਭੂ, ਘਰ ਵਿੱਚ ਸ਼ਾਂਤੀ ਹੈ ਤੇ ਤੇਰੀ ਕਿਰਪਾ ਹੈ, ਪਰਿਵਾਰ ਵਿੱਚ ਸ਼ਾਂਤੀ ਹੈ ਤੇ ਤੇਰੀ ਕਿਰਪਾ ਹੈ। ਗੁਰੂ ਦੀ ਕਿਰਪਾ ਤੋਂ ਬਗੈਰ ਧੀਆਂ ਪੁੱਤਰ ਸੇਵਾ ਨਹੀਂ ਕਰਨਗੇ ਬਜ਼ੁਰਗਾਂ ਦੀ। ਔਰ ਗੁਰੂ ਦੀ ਕਿਰਪਾ ਜੇ ਚੰਗੇ ਢੰਗ ਨਾਲ ਬੱਚਿਆਂ ਦੀ ਪਰਵਰਿਸ਼ ਕਰਦੇ ਹੋ ਨਾ, ਇਹ ਕਹੋ ਮੇਰਾ ਗੁਰੂ ਤੂੰ ਕਿਰਪਾ ਕਰ ਰਿਹਾ ਹੈ, ਜੇ ਸੁਮਤੀ ਬਖਸ਼ਿਓ ਇਹਨਾਂ ਤੇ ਵੀ ਕਿਰਪਾ ਕਰੀ, ਇਹਨਾਂ ਤੇ ਵੀ ਹਉਮੈ ਨੂੰ ਦੂਰ ਕਰ। ਉਹਦੇ ਕੋਲ ਬਸਤਰ ਭੋਜਨ ਆਪੇ ਚੱਲ ਕੇ ਆਉਂਦਾ ਹੈ। ਕਿਉਂ? ਹਿਰਦੇ ਦੇ ਵਿੱਚ ਭਜਨ ਨੇ, ਹਿਰਦੇ ਦੇ ਅੰਦਰ ਭਗਵਾਨ ਨੇ, ਹਿਰਦੇ ਦੇ ਅੰਦਰ ਵਾਹਿਗੁਰੂ ਦਾ ਵਾਸਾ ਹੈ। ਔਰ ਕਹਿੰਦੇ ਉਹ ਸਾਰੇ ਤਰ੍ਹਾਂ ਕਰਕੇ ਹਿਰਦੇ ਚੋਂ ਜੁੜਿਆ ਹੋਇਆ ਤੇ ਅੰਦਰੋਂ ਮਾਲਕ ਦੇ ਮਾਰਗ ਤੇ ਉਹ ਤੁਰਿਆ ਹੋਇਆ ਹੈ, ਆਪਣੀ ਮੰਜ਼ਲ ਵੱਲ ਨੂੰ ਵੱਧਦਾ ਜਾਂਦਾ ਹੈ। ਉਸ ਨੂੰ ਇਹ ਪਤਾ ਹੈ, ਭਾਈ ਰੇ ਕੋਈ ਨਾ ਕਿਸਹੀ ਕੇਰਾ, ਕੋਈ ਕਿਸੇ ਦਾ ਨਹੀਂ ਹੈ, ਇਕੱਲੇ ਜਾਣਾ ਪੈਣਾ ਹੈ। ਸੰਸਾਰ ਵਿੱਚ ਆਏ ਹਾਂ ਔਰ ਪਰਿਵਾਰ ਦੇ ਵਿੱਚ ਰਹਿੰਦੇ ਹਾਂ, ਕਾਰੋਬਾਰ ਦੇ ਵਿੱਚ ਰਹਿੰਦੇ ਹਾਂ, ਆਪਣੇ ਲਈ ਕੁਝ ਕਰ ਜੋ ਤੇਰੇ ਨਾਲ ਜਾਣਾ ਹੈ, ਤਾਂ ਤੇਰਾ ਭਲਾ ਹੋਣਾ ਹੈ। ਅੰਦਰ ਨਿਰਮਾਨਤਾ ਲਿਆ ਕੇ ਗੁਣ ਇਕੱਠੇ ਕਰ, ਬੰਦਗੀ ਕਰ, ਇਬਾਦਤ ਕਰ, ਪ੍ਰਭੂ ਦੇ ਨਾਲ ਮਿਲ ਜਾਵੇਂ, ਫੇਰ ਤੇਰਾ ਭਲਾ ਹੋਣਾ ਹੈ, ਫੇਰ ਤੈਨੂੰ ਸਕੂਨ ਮਿਲਣਾ ਹੈ, ਸੁੱਖ ਮਿਲਣਾ ਹੈ। ਨਹੀਂ ਤੇ ਸੰਸਾਰ ਦੇ ਵਿੱਚ ਕੋਈ ਤਨ ਦੁਖੀ, ਕੋਈ ਮਨ ਦੁਖੀ, ਕੋਈ ਚਿੰਤਾ ਚਿੱਤ ਉਦਾਸ, ਥੋੜੇ ਥੋੜੇ ਸਭ ਦੁਖੀ, ਸੁਖੀ ਹਰੀ ਕੇ ਦਾਸ। ਕੇਵਲ ਪਰਮਾਤਮਾ ਪ੍ਰਸਤ ਲੋਕ ਹੀ ਸੁਖੀ ਰਹਿੰਦੇ ਨੇ, ਨਹੀਂ ਤੇ ਦੁੱਖ ਸੰਸਾਰ ਦੇ ਨੇ। ਔਰ ਪਰਮਾਤਮਾ ਵੱਲੋਂ ਸੁੱਖ ਹੈ।
ਇੱਛਾਵਾਂ ਕਾਮਨਾਵਾਂ ਜਿਵੇਂ ਵੱਧਦੀਆਂ ਨੇ, ਤਿਉਂ ਹੀ ਮਨੁੱਖ ਜਿਹੜਾ ਆ ਦੁੱਖਾਂ ਵੱਲ ਨੂੰ ਵੱਧਦਾ ਜਾਂਦਾ ਹੈ ਔਰ ਕਾਮਨਾਵਾਂ ਦੇ ਅਧੀਨ ਹੋਇਆ। ਮਹਾਰਾਜ ਕਹਿੰਦੇ ਚਿੰਤਤ ਹੀ ਦੀਸੈ ਸਭ ਕੋਈ, ਹਰ ਕੋਈ ਆਦਮੀ ਚਿੰਤਾ ਗਰਸਿਆ ਹੋਇਆ ਹੈ। ਚੇਤੇ ਏਕ ਇੱਕ ਪਰਮਾਤਮਾ ਦਾ ਸਿਮਰਨ ਕਰੇ ਤਹੀ ਸੁਖ ਹੋਏ, ਸੁਖ ਫੇਰ ਹੋਣਾ ਹੈ। ਮਹਾਰਾਜ ਕਹਿੰਦੇ ਤੂੰ ਸੁਖ ਭਾਲਦਾ ਹੈ, ਸੁਖ ਮਿਲੇਗਾ, ਪਰ ਤੇਰੀ ਕਾਮਨਾਵਾਂ ਜਿਹੜੀ ਹੈ ਨਾ ਉਹ ਗਲਤ ਹੈ। ਉਹ ਇਸ ਕਰਕੇ ਆ, ਜਿੱਥੋਂ ਸੁੱਖ ਮਿਲਣਾ ਹੈ ਉਸ ਪਾਸੇ ਨੂੰ ਖਿਆਲ ਨਹੀਂ ਕੀਤਾ, ਜਿੱਧਰੋਂ ਦੁੱਖ ਮਿਲਣਾ ਹੈ ਤੂੰ ਸੁੱਖ ਉੱਥੋਂ ਭਾਲਦਾ ਹੈ। ਹੁਣ ਅੱਗ ਤੋਂ ਕੋਈ ਸ਼ੀਤਲਤਾ ਚਾਹੇ ਕਦੇ ਨਹੀਂ ਮਿਲ ਸਕਦੀ, ਕਿਉਂਕਿ ਉਹ ਗਰਮ ਹੈ, ਉਹਨੇ ਗਰਮੈਸ਼ ਹੀ ਦੇਣੀ ਹੈ। ਸੰਸਾਰ ਤੋਂ ਜਿਹੜਾ ਸੁੱਖ ਚਾਹੁੰਦਾ ਹੈ, ਸੰਸਾਰ ਦੁੱਖਾਂ ਦਾ ਘਰ ਹੈ, ਤਾਂ ਹੀ ਅਸੀਂ ਦੁਖੀ। ਅਸੀਂ ਸੰਸਾਰ ਤੋਂ ਸੁੱਖ ਚਾਹੁੰਦੇ ਹਾਂ, ਸੰਸਾਰ ਤੋਂ ਸੁੱਖ ਨਹੀਂ ਹੈ। ਅਸੀਂ ਨਿਰੰਕਾਰ ਨੂੰ ਛੱਡ ਕੇ ਪਰਿਵਾਰ ਤੋਂ ਸੁੱਖ ਚਾਹੁੰਦੇ ਹਾਂ ਔਰ ਕਾਰੋਬਾਰ ਤੋਂ ਸੁੱਖ ਚਾਹੁੰਦੇ ਹਾਂ। ਇਹ ਸਾਰਾ ਝਮੇਲਾ ਪਿਆ ਹੈ, ਨਿਰੰਕਾਰ ਪਾਸੇ ਕਰਤਾ ਕੇਵਲ ਦੁੱਖ ਹੈ, ਹੋਰ ਕੁਝ ਨਹੀਂ ਹੈ। ਔਰ ਸੰਸਾਰ ਤੋਂ ਦੇ ਵਿੱਚ ਰਹਿੰਦੇ ਹਾਂ, ਪਰਿਵਾਰ ਦੇ ਵਿੱਚ ਰਹਿੰਦੇ ਹਾਂ, ਇੱਛਾ ਇਹ ਕਰ ਪ੍ਰਭੂ ਇਹ ਕਾਰੋਬਾਰ, ਇਹ ਸੰਸਾਰ, ਇਹ ਪਰਿਵਾਰ ਸੁੱਖ ਤਾਂ ਆ ਜੇ ਤੂੰ ਕਿਰਪਾ ਕਰੇ, ਤੇਰੇ ਤੋਂ ਬਗੈਰ ਸੁੱਖ ਨਹੀਂ। ਉਹਦੀ ਕਿਰਪਾ ਹੋਵੇ ਪਰਿਵਾਰ ਦੇ ਵਿੱਚ ਸੁੱਖ ਮਿਲੇਗਾ, ਉਹਦੀ ਕਿਰਪਾ ਹੋ ਜਾਵੇ ਕਾਰੋਬਾਰ ਦੇ ਵਿੱਚ ਹੀ ਸੁੱਖ ਮਿਲੇਗਾ, ਉਹਦੀ ਰਹਿਮਤ ਵਰਸੇ ਔਰ ਤੇਰੇ ਅੰਦਰ ਹਿਰਦੇ ਘਰ ਵਿੱਚ, ਬਾਹਰਲੇ ਘਰ ਵਿੱਚ ਸੁੱਖ ਬਣੇਗਾ। ਮਹਾਰਾਜ ਕਹਿੰਦੇ ਜਿਹੜੇ ਸੁੱਖ ਨੂੰ ਚਾਹੁੰਦੇ ਉਹ ਪ੍ਰਭੂ ਵੱਲ ਨੂੰ ਆ, ਸੰਸਾਰ ਵੱਲ ਨੂੰ ਨਾ ਜਾ। ਜੋ ਸੁਖ ਕੋ ਚਾਹੈ ਸਦਾ ਸਰਨ ਰਾਮ ਕੀ ਲੇ, ਪ੍ਰਭੂ ਦੀ ਸ਼ਰਨ ਵਿੱਚ ਆ। ਇੱਥੇ ਆਵੇਂਗਾ ਤੇ ਪ੍ਰਭ ਕੀ ਸ਼ਰਨ ਸਗਲ ਭੈ ਲਾਥੇ, ਦੁੱਖ ਬਿਨਸੇ ਸੁਖ ਪਾਇਆ, ਦਇਆਲ ਹੋਆ ਪਾਰ ਬ੍ਰਹਮ ਸੁਆਮੀ। ਪੂਰਾ ਸਤਿਗੁਰ ਧਿਆਇਆ, ਉਹਨੂੰ ਧਿਆ, ਉਹਨੂੰ ਜਪ, ਉਹਦੇ ਨਾਲ ਜੁੜ, ਉਹਦੇ ਮਾਰਗ ਤੇ ਤੁਰ, ਫੇਰ ਸੁੱਖ ਨੇ। ਅਸੀਂ ਪ੍ਰਭੂ ਵੱਲ ਨੂੰ ਤੁਰੀਏ, ਨਿਮਰਤਾ ਦੇ ਪੁੰਜ ਬਣੀਏ, ਅੰਦਰੋਂ ਆਰਾਧੀਏ, ਘਰ ਪਰਿਵਾਰ ਕਾਰੋਬਾਰ ਦੇ ਵਿੱਚ ਰਹਿੰਦੇ ਹਾਂ, ਨਿਰੰਕਾਰ ਨੂੰ ਚਿਤਵੀਏ ਕਿ ਪ੍ਰਭੂ ਸਭ ਕੁਝ ਤੇਰਾ ਹੈ। ਸਾਰੇ ਕਾਸੇ ਦੇ ਵਿੱਚ ਰਹਿੰਦੇ ਹਾਂ, ਸੁਵਿਧਾਵਾਂ ਦੇ ਵਿੱਚ ਰਹਿੰਦੇ ਹਾਂ, ਪਰਿਵਾਰ ਵਿੱਚ ਰਹਿੰਦੇ ਹਾਂ, ਕਾਰੋਬਾਰ ਵਿੱਚ ਰਹਿੰਦੇ ਹਾਂ, ਸੰਸਾਰ ਵਿੱਚ ਰਹਿੰਦੇ ਹਾਂ। ਮਹਾਰਾਜ ਇਹਨਾਂ ਦੀ ਹਵਾ ਦੇ ਵਿੱਚ ਕਿਤੇ ਮੈਂ ਤੈਨੂੰ ਨਾ ਭੁੱਲ ਜਾਵਾਂ। ਤੂੰ ਕਿਰਪਾ ਕਰੀਂ, ਚਿੱਤ ਆਉਂਦਾ ਰਵੇਂ, ਤੇਰੀ ਰਹਿਮਤ ਵਰਸੀ ਰਹੇ, ਫਿਰ ਸਾਡਾ ਆਇਆ ਸਫਲਾ। ਬੇਅੰਤ ਭੁੱਲਾਂ ਦੀ ਖਿਮਾ, ਗਰੀਬ ਨਵਾਜ ਦਾਤਾਰ ਪ੍ਰਭੂ ਜੀ ਦੇ ਬਚਨ ਜਾਣ ਕੇ ਹਿਰਦੇ ਅੰਦਰ ਵਸਾਵਣੇ। ਦਾਸ ਤੋਂ ਵਿਚਾਰ ਕਰਦਿਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ ਨੇ। ਆਪ ਸਤਿਗੁਰੂ ਕੀ ਸੰਗਤ ਸਤਿਗੁਰੂ ਬਖਸ਼ਣ ਜੋਗ ਅੱਗੇ ਤੋਂ ਸ੍ਰੇਸ਼ਟ ਮਤ ਬੁੱਧ ਬਖਸ਼ਿਸ਼ ਕਰਿਆ ਜੇ। ਇੰਨੀਆਂ ਕੁ ਬੇਨਤੀਆਂ ਪ੍ਰਵਾਨ, ਅਰਦਾਸ ਅੰਦਰ ਸ਼ਾਮਲ ਹੋਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।